ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। Welcome back to my YouTube channel. ਤੇ ਹਾਂਜੀ, ਤੇ ਅੱਜ ਛੋਟੇ ਛੋਟੇ ਬੱਚੇ ਤੁਹਾਨੂੰ ਐਂਟਰਟੇਨਮੈਂਟ ਕਰਨਗੇ ਤੇ ਇਹ ਤੁਹਾਨੂੰ ਸੁਣਾਉਣਗੇ ਬੋਲੀਆਂ, ਗੀਤ ਤੇ ਬੁਝਾਰਤਾਂ, ਠੀਕ ਹੈ? ਤੇ ਤੁਸੀਂ ਬੁੱਝਿਓ ਤੇ ਕੀ ਕਹਿਣਾ ਚਾਹੁੰਦੇ ਆ ਬੱਚੇ ਛੋਟੇ ਛੋਟੇ, ਤੇ ਇਹਨਾਂ ਦੀਆਂ ਗੱਲਾਂ ਸੁਣ ਕੇ ਜਾਇਓ ਤੇ ਵਲੌਗ ਨਾਲ ਬਣੇ ਰਹੋ। ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ ਕੀ ਐਂਟਰਟੇਨਮੈਂਟ ਕਰਦੇ ਆ। ਬਹੁਤ ਹੀ ਵਧੀਆ ਵਲੌਗ ਆ, ਧਿਆਨ ਨਾਲ ਦੇਖਿਓ। ਸੁਣਾ ਦੇ ਪਹਿਲਾਂ, ਬੋਲੀਆਂ ਸੁਣਾ ਦੇ। ਚੱਲ ਸਹਿਜ, ਤੂੰ ਸੁਣਾ ਯਾਰ।
ਮੈਂ ਨਹੀਂ, ਪਹਿਲਾਂ ਇਹਨੂੰ ਆ।
ਤੂੰ ਸੁਣਾ ਦੇ।
ਪਹਿਲਾਂ ਇਹਨੂੰ।
ਪਹਿਲਾਂ ਦੋਨਾਂ ਚ ਡਿਸਾਈਡ ਕਰ ਲਓ ਕਿਹੜਾ ਗਾਊਗਾ। ਚਾਕਲੇਟ ਦਊਂਗੀ ਵੀ ਜਿਹੜਾ ਉਹ ਕਰੂਗਾ, ਗਾ ਕੇ ਸੁਣਾਊਗਾ।
ਨਾ।
ਚੱਲ ਸੁਣਾ ਵੀ ਫਿਰ।
ਕਿਹੜਾ?
ਕਿਹੜਾ ਮਰਜ਼ੀ।
ਠੰਡ 'ਚ ਗਰਮੀ ਲੱਗਦੀ ਹੈ, ਠੰਡ 'ਚ ਗਰਮੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ, ਅਮਲੀ ਦੱਸ ਬੰਦੇ ਨੀ। ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ, ਅਮਲੀ ਦੱਸ ਬੰਦੇ ਨੀ।
ਹੋਰ? ਹੋਰ ਕਿਹੜਾ?
ਠੰਡ 'ਚ ਗਰਮੀ ਲੱਗਦੀ ਆ, ਠੰਡ 'ਚ ਗਰਮੀ ਲੱਗਦੀ ਆ। ਏਸੀ ਲਵਾਇਆ ਨੀ, ਏਸੀ ਲਵਾਇਆ ਨੀ। ਡੇਢ ਅੱਠ ਦਾ ਟਾਟੂ ਉਤੇ ਚੁਬਾਰਾ ਪਾਇਆ ਨੀ, ਡੇਢ ਅੱਠ ਦਾ ਟਾਟੂ ਉਤੇ ਚੁਬਾਰਾ ਪਾਇਆ ਨੀ।
ਹੋਰ?
ਇੱਕ ਮਿੱਤਰਾਂ ਯਾਰ ਤੋਂ, ਮਿੱਤਰਾਂ ਯਾਰ ਤੋਂ ਤੇ ਬੱਚੂਆ ਲਾ ਲੋ ਕੈਪਸੂਲ ਲੈ ਲਈ ਤੂੰ ਤਿਆਰ ਦੇ। ਮਿੱਤਰਾਂ ਯਾਰ ਤੋਂ ਤੇ ਬੱਚੂਆ ਜਾ ਦੋ ਕੈਪਸੂਲ ਲੈ ਲਈ ਤੂੰ ਤਿਆਰ ਦੇ। ਇੱਕ ਆਇਆ ਹੋ ਸੀ।
ਹੋਰ ਕਿਹੜਾ?
Noor ਦੀ ਵਾਰੀ।
ਚੱਲ noor, ਹੁਣ ਤੂੰ ਸੁਣਾ। ਬੋਲੀਆਂ ਹੀ ਸੁਣਾ ਦੇ, ਤੈਨੂੰ ਗੀਤ ਤਾਂ ਨਹੀਂ ਆਉਂਦਾ, ਹਨਾ ਵੀ ਸਹਿਜ? ਚੱਲ ਸੁਣਾ।
ਪਹਿਲਾਂ ਵੀ ਅਸੀਂ ਆਹ ਵਾਲੇ ਗਾਣੇ ਤੇ ਵਾਧੂ ਆ ਵੀਡੀਓ ਬਣਾਈ ਆ ਸਾਡੇ ਕੋਲ।
ਕਿਹੜੇ ਗਾਣੇ ਤੇ?
100 ਮਿਲੀਅਨ ਲਾਈਕ ਆ ਗਏ।
100 ਮਿਲੀਅਨ ਲਾਈਕ ਆ ਗਏ?
ਹਾਂ।
ਕਿਹੜੇ ਵੀਡੀਓ, ਕਿਹੜੇ ਗਾਣੇ ਤੇ?
ਤੁਹਾਨੂੰ ਬਣਾਉਂਦੇ ਹੁੰਦੇ ਸੀ, ਪੰਮੇ ਵਾਲੀ ਤੇ।
ਸੁਣਾ ਫਿਰ।
ਤੇ ਆਉਂਦੇ ਹੁੰਦੇ ਸੀ।
ਸੁਣਾ ਫਿਰ noor, ਤੂੰ ਸੁਣਾ ਓਏ।
ਕਿਹੜਾ? ਬੋਲੀਆਂ।
ਬੋਲੀਆਂ ਹੀ ਬੋਲੀਆਂ ਹੀ ਸੁਣਾ ਦੇ।
ਤੇਰੇ ਉਧਰ ਇੰਨੀਆਂ ਬੋਲੀਆਂ ਪਈ ਦੀ। ਕਿਹੜੀਆਂ ਸੁਣਾ?
ਹਾਂ, ਘਰੇ ਇੰਨੀਆਂ ਬੋਲੀਆਂ।
ਅਸੀਂ ਆਪਦੇ, ਮੈਂ ਜਦੋਂ ਜਿੱਦੇ ਮੈਂ ਆਉਂਦਾ ਸੀ ਨੀ, ਬਾਹਲੇ ਦੇ ਜਿੱਦੇ ਮੈਨੂੰ ਲਾਈਟ ਨਹੀਂ ਆਈ ਸੀ ਨਾ, ਉਦੋਂ ਅਸੀਂ ਵਾਧੂ ਵੀਡੀਓ ਬਣਾਉਂਦੇ ਹੁੰਦੇ ਸੀ ਪੰਮੇ ਵਾਲੇ ਤੇ, ਪੰਮੇ ਵਾਲੀ ਤੇ ਮੋਟਰਾਂ ਤੇ ਆਉਂਦੇ ਹੁੰਦੇ ਸੀ ਵੀਡੀਓ ਬਣਾਉਣ।
ਹਾਂ। ਅੱਛਾ।
ਲੜਾਈ ਵੀ ਕਰਦੇ ਹੁੰਦੇ ਸੀ ਤਾਈ।
ਲੜਾਈ ਵੀ ਕਰਦੇ ਹੁੰਦੇ ਸੀ।
ਹੁਣ ਅਸੀਂ ਕਰਕੇ ਵਿਖਾਵਾਂਗੇ ਲੜਾਈ।
ਲੜਾਈ ਨਹੀਂ ਬਈ, ਗੀਤ ਸੁਣਾਓ ਹਨਾ ਵੀ।
ਗੀਤ ਦਾ ਨਹੀਂ।
ਬੋਲੀ ਤਾਂ ਸੁਣਾ noor।
ਸੁਣਾ ਦੇ, ਤੈਨੂੰ ਸੀ ਮੈਂ
ਤੈਨੂੰ ਹੀ ਆਉਂਦੇ ਆ ਬਈ ਉਹਨੂੰ ਤਾਂ। Noor, noor ਸੁਣਾ ਫਿਰ, ਚਾਕਲੇਟ ਦਊਂਗੀ ਪੱਕਾ।
ਇੱਕ ਡਾਇਲੌਗ ਬੋਲਣਾ ਆਉਂਦਾ, ਡਾਇਲੌਗ।
ਤੇਰੇ ਫੁੱਫੜ ਦੇ ਭੇਜੂ। ਹੈਂ?
ਡਾਇਲੌਗ ਬੋਲਣਾ।
ਡਾਇਲੌਗ ਸੁਣਾ ਫਿਰ, ਡਾਇਲੌਗ।
ਬੰਦਾ ਮਾਰਨ ਵਾਸਤੇ ਸਰੀਰ ਨਹੀਂ ਚਾਹੀਦਾ, ਜਿਗਰਾ ਚਾਹੀਦਾ।
ਹਾਂ, ਘੈਂਟ ਆ। ਹੋਰ ਡਾਇਲੌਗ ਆਉਂਦਾ?
ਹੈਂ, ਡੌਲੇ ਮੁੰਡੇ ਦੇ ਪੂਰੇ ਸਿਰੇ ਹੀ ਆ ਨਾ।
ਇਹਦੇ ਤਾਂ ਸੁੱਕੀ ਹੱਡੀ ਹੋਈ ਪਈ ਆ, ਸੁੱਕੀ
ਜਿਮ ਆਣਾ ਹੁਣ,
ਜਿੰਮ ਜਾਂਦਾ ਨਾ?
ਹੱਡੀ।
ਜਿਮ ਆਣਾ ਹੁਣ।
ਅੱਛਾ, ਡੰਬਲ ਵੀ ਚੱਕਦਾ ਨਾ?
ਹਾਂ, ਜਿਮ
ਠੰਡੇ ਆ।
ਜੋ ਮੈਂ ਤਾਂ ਕਦੇ ਦੇਖਿਆ ਨੀ, ਗਲੀਆਂ 'ਚ ਤਾਂ ਪੁਰਾਣੇ ਜਿਹੇ ਕੱਪੜੇ ਪਾ ਕੇ ਫਿਰਦਾ ਰਹਿੰਦਾ।
ਡੰਬਲ ਚੱਕਦਾ ਨਾ? ਲਾ, ਬੇਇੱਜ਼ਤੀ ਕਰਦੀ ਮੁੰਡੇ ਦੀ।
ਸੁੱਕੀ ਹੱਡੀ, ਸੁੱਕੀ ਹੱਡੀ।
ਲੜਦਾ ਲੜਦਾ।
ਸੁੱਕੀ ਅੱਡੀ ਕੋਈ ਨੀ ਕਹਿ, ਲੜਦੇ ਲੁੜਦੇ ਨੀ ਕਹਿ, ਡੌਲੇ ਦੇਖ ਮੇਰੇ ਕਿੱਡੇ ਕਿੱਡੇ, ਕਹਿ ਕੁੜੀਆਂ ਦੇ ਹੱਥ ਨੀ ਚੱਕਦਾ ਮੈਂ, ਹਨਾ ਵੀ।
ਚੱਲ ਲੜ ਗਏ, ਲੜਨਾ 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 ਲੜਨਾ।
ਨਾ ਬਈ, ਨਹੀਂ ਨਹੀਂ।
ਤੁੱਤੇ ਉੱਤੇ ਦਿੱਤੀ ਪਈ ਹੋਵੇ ਤੁੱਤੇ ਮਾਰ ਕੇ ਆ।
ਨਹੀਂ, ਲੜਨਾ ਨੀ, ਲੜਨਾ ਨੀ, ਪਹਿਲਾਂ ਤੂੰ ਬੋਲੀਆਂ ਸੁਣਾ।
ਨਹੀਂ
ਜਿਮ ਚ ਨਾ ਮੈਂ ਪੰਜ ਪੰਜ ਇੱਧਰਲੇ ਪਾਸੇ ਪਾਉਣਾ, ਪੰਜ ਇੱਧਰਲੇ ਪਾਸੇ ਪਾਉਣਾ, ਉਹ ਚੱਕਦਾ ਹੁੰਦਾ ਮੈਂ।
ਹਾਂ, ਡੰਬਲ।
ਹਾਂ।
ਅੱਛਾ, ਕਿੰਨੇ ਕਿੰਨੇ ਚੱਕ ਲੈਣਾ?
ਪਤਾ ਡੰਬਲ ਕਿ
ਪੰਜ ਪੰਜ।
ਹਾਂ।
ਉਹ ਝੂਠ ਮਾਰਦਾ।
ਇਹ ਟੁੱਟੀ।
ਗਲੀਆਂ 'ਚ ਤਾਂ ਨਾਲੀਆਂ 'ਚ ਹੱਥ ਮਾਰ ਕੇ ਬੋਲਾਂ ਬੁੱਲਾ ਕੱਢਦਾ, ਇੰਨੀਆਂ ਇਕੱਠੀਆਂ ਇੰਨੀਆਂ ਇਕੱਠੀਆਂ ਕਰ ਲਈਆਂ।
ਆਏ ਨਾ ਕਹਿ ਮੁੰਡੇ ਨੂੰ। ਨਹੀਂ ਬਈ, ਸਿਆਣਾ ਮੁੰਡਾ ਸਹਿਜ।
ਉਹ ਤਾਂ ਬੋਲਾਂ,
ਐ ਸਿਆਣਾ ਨਹੀਂ ਹੋ ਰਿਹਾ ਕਮਲਾ।
ਉਹ ਤਾਂ ਬੋਲੀ ਮੇਰੀ ਇਹੀ।
ਸਹਿਜ ਤਾਂ ਇੰਨਾ ਸਿਆਣਾ, ਇੰਨਾ ਗੀਤ ਸੁਣਾ ਤੇ ਤੂੰ ਤਾਂ ਕੁਛ ਵੀ ਨਹੀਂ ਸੁਣਾਇਆ।
ਸੱਚੀ ਉੱਥੇ ਜਾਂਦਾ ਹੁੰਦਾ।
ਸਹਿਜ ਕਿਹੜੀ ਕਲਾਸ 'ਚ ਪੜ੍ਹਦਾ?
ਮੇਰੇ ਇੱਕ ਭੂਆ ਭੂਆ ਦਾ ਹਨਾ ਠਿੰਡੇ ਚ ਘਰ ਆ, ਉੱਥੋਂ ਮੇਰਾ ਡੈਡੀ ਤੇ ਕੰਮ ਕਰਦਾ।
ਤੀਜੀ।
ਹਾਂ।
ਉਹ ਜਿਹੜਾ ਅਸੀਂ ਜਾਣਾ ਹੁੰਦਾ, ਮੇਰਾ ਡੈਡੀ ਮੇਰੀ ਭੂਆ ਤੋਂ ਚੜਾ ਕੇ ਲੈ ਜਾਂਦਾ। ਰੋਜ਼ ਮੈਂ ਜਾਂਦੇ ਹੋਏ ਜਿੰਮ ਕਰਤੀ ਜਾਂਦਾ ਹੁੰਦਾ।
ਜਿੰਮ ਲਾ ਕੇ ਆਉਂਦਾ, ਦੇਖ ਲੈ ਰੋਜ਼। ਤੇ ਹੋਰ ਤਾਂ ਹੀ ਤਾਂ ਏਡੇ ਏਡੇ ਡੌਲੇ ਆ ਮੁੰਡੇ ਦੇ। ਹੋਰ noor, ਤੂੰ ਤਾਂ ਸੁਣਾ ਦੇ ਕੋਈ ਗੱਲ। ਲੈ ਬਈ, noor ਨੂੰ ਕੁਛ ਨਹੀਂ ਆਉਂਦਾ ਬਸ ਬਈ।
ਆਂਦਾ।
ਬਸ ਇਹ ਤਾਂ ਉਹੀ ਹੈਗੀ। ਸਹਿਜ, ਤੂੰ ਦੱਸ ਕਿਹੜੀ ਕਲਾਸ 'ਚ ਆ ਪੁੱਤ?
ਤੀਜੀ।
ਤੀਜੀ।
ਮੈਂ
ਮੋੜਦਾ
ਵਧੀਆ ਫਿਰ ਹੈ।
ਦੂਜੀ, ਮੈਂ ਦੂਜੀ, ਮੈਂ ਦੂਜੀ।
ਗਰਦਨ ਮੋੜਦਾ ਟਾਟਾ ਪਤਾ
ਨਹੀਂ ਨਹੀਂ ਪੁੱਤ, ਦੌਣ ਟੁੱਟ ਜੂ।
ਹੇ ਮਾੜਿਆ ਦੂਜੋ ਹੈ।
ਪਾਠ ਵੀ ਆਉਂਦਾ ਨਾ?
ਉਹ ਆਂਦਾ ਵੀਰ ਮੈਨੂੰ ਆਂਦੀ ਆ।
ਪੋਇਮ ਆਉਂਦੀ ਹੈ ਕੋਈ? ਸੁਣਾ ਫਿਰ।
ਠੱਕਾ ਕਰਦਾ ਚੌਂਕੀ ਦਾ ਠੱਕ,
ਕੋਈ ਮਾਈ ਕੋਈ ਕੋਈ ਅੰਮੀ ਹੁੰਦੀ ਹੈ ਇਹਨੂੰ ਤਾਂ।
ਚੱਲ ਸੁਣਾ ਫਿਰ ਪੋਇਮ।
ਠੱਕ ਠੱਕ ਕਰਦਾ ਚੌਂਕੀ ਦਾ, ਠੱਕ ਠੱਕ ਕਰਦਾ ਚੌਂਕੀ ਦਾ, ਸਭ ਨੂੰ ਕਰਦਾ ਹੁਸ਼ਿਆਰ, ਹੱਥ ਵਿੱਚ ਉਹਦੇ ਸੋਟੀ ਹੈ, ਸੋਟੀ ਬੜੀ ਹੀ ਮੋਟੀ ਹੈ, ਚੋਰ ਉਹ ਤਾਂ ਮਾਰੇ, ਗੱਲ ਬੜੀ ਹੀ ਸਾਫ਼ ਹੈ, ਚੋਰੀ ਕਰਨਾ ਪਾਪ।
ਹਾਂ ਵੀ, ਚੋਰੀ ਕਰਨਾ ਪਾਪ।
ਇੱਕ ਮੈਨੂੰ ਵੀ ਆਉਂਦੀ ਹੈ ਪੋਇਮ।
ਸੁਣਾਓ ਫਿਰ।
ਉਹ ਦਿਨ ਆਪਣੇ ਇੱਕ ਦਿਨ ਚੋਰ ਆ ਗਏ ਸੀ ਨਾ ਘਰੇ, ਫੋਨ ਲੈ ਕੇ ਭੱਜ ਗਏ।
ਹਾਂ, ਸੁਣਾ ਸਹਿਜ, ਤੂੰ ਸੁਣਾ।
ਸੁਣਾਵਾਂ? Johnny Johnny yes papa, eating sugar no papa, tally right no papa, ਅਸਮਾ ਹਾ ਹਾ ਹਾ।
ਪਾਪਾ ਉੱਪਰ ਮਾਰਦੇ ਆ ਆ
ਹੈਂ, ਹੋਰ ਆਉਂਦੀ noor ਤੈਨੂੰ?
1 2।
ਹੈਂ?
ਹਾਂ।
ਸੁਣਾਓ ਫਿਰ।
ਸਾਡੇ ਨਾ ਉੱਥੇ ਇੱਕ ਉਹ ਬਣੀ ਜਾਂਦੀ ਸੀ ਰੱਛੂ ਮੱਛੀ ਵਾਲੀ।
ਇੱਕ ਦੋ ਹੱਥ ਤੋਂ ਨੇ ਤਾਂ ਪਹਿਲਾਂ ਤੂੰ ਹੀ ਗਾ ਲਾ,
ਮੈਂ ਨਾ ਪੂਰੀਆਂ 50-50 ਚੱਕਦਾ ਹੁੰਦਾ ਸੀ ਉਹ
ਹਾਂ
ਪਹਿਲਾਂ ਤੂੰ ਹੀ ਗਾ ਲਾ, ਪਹਿਲਾਂ ਤੂੰ ਹੀ ਗਾ ਲਾ, ਤੇਰਾ ਵੀ ਗਾਣਾ।
ਇੱਟਾਂ। ਉਦੋਂ ਛੁੱਟੀਆਂ ਸੀ ਸਾਡੀਆਂ, ਉਦੋਂ ਸਾਡੇ ਰੱਛੂ ਮੱਛੀ ਵਾਲਾ ਉਹ ਬਣੀ ਜਾਂਦਾ ਸੀ।
ਹਾਂ,
ਮੈਂ ਨਾ ਪੂਰੀਆਂ 50-50 ਇੱਟਾਂ ਚੱਕਦਾ ਹੁੰਦਾ ਸੀ।
50-50 ਇੱਟਾਂ ਚੱਕਦਾ ਸੀ ਮੁੰਡਾ ਕੱਲਾ।
ਇੱਕ ਬੂਝ ਇੱਕ ਫੂਫੂ ਚੱਲ ਇੱਕ ਉਹ ਹੁੰਦੀ ਵੀੜਾ ਬਈ, ਉਹਨੂੰ ਕਹਿੰਦਾ ਇੱਕ ਭਾਈ ਦਾ ਹੈ ਵੀ ਇੱਕ ਕਿੱਟ ਤਾਂ ਚਾਰ ਚਾਰ 10 10 ਸੀਟ ਵੀ ਦੋ ਦੋ ਆਪਣੇ ਇੱਥੇ ਇੱਥੋਂ ਇੱਥੋਂ ਚੱਕ ਲੈਂਦਾ, ਦੋ ਇੱਥੋਂ ਚੱਕ ਲੈਂਦਾ ਹੁੰਦਾ।
ਹਾਂ, ਪੋਇਮ ਸੁਣਾ ਯਾਰ ਤੂੰ। ਭੁੱਲ ਗਈ।
ਭੁੱਲੀ ਨਹੀਂ ਜਿਵੇਂ ਸੀ
ਹਾਂ, ਜ਼ਿਆਦਾ ਸੁਣਾ। ਜਿੰਮ ਮੁੰਡਾ ਕਿਵੇਂ ਲਾਉਣਾ ਨਾ, ਦੱਸ ਬਈ।
ਮੈਂ ਤੂੰ ਲਾਇਆ, ਮੈਂ ਪਹਿਲਾਂ
ਹੈ ਸਹਿਜ, ਸੁਣਾ ਫਿਰ।
ਪ੍ਰੋਟੀਨ ਵੀ ਆ ਮੇਰੇ ਕੋਲ ਪ੍ਰੋਟੀਨ।
ਕੀ ਆ? ਪ੍ਰੋਟੀਨ।
ਸੁਬਾਹ ਉੱਠ ਕੇ ਭੱਜਣ ਜਾਂਦਾ ਹੁੰਦਾ।
ਸੁਬਾਹ ਉੱਠ ਕੇ ਭੱਜਣ ਵੀ ਜਾਂਦਾ।
ਮੋਟਾ ਦਾ ਤਾਂ ਨਹੀਂ ਵੀ ਇਹਨਾਂ ਹੁਣ ਦਾੜੀ ਦਾ
ਨਾਲੇ ਤਾਂ ਪ੍ਰੋਟੀਨ ਖਾਂਦਾ, ਨਾਲੇ ਤੜਕੇ ਉੱਠ ਕੇ ਭੱਜਣ ਜਾਂਦਾ ਮੁੰਡਾ। ਤੇ ਹੋਰ
ਦਾੜੀ ਨੂੰ ਰਹਿੰਦਾ ਹੁੰਦਾ ਜੋ ਦਿਮਾਗ ਦਾ ਮੈਨੂੰ ਪਤਾ ਨਹੀਂ।
ਸੁਣਾ ਤੂੰ ਵੀ।
ਨਿੱਕੀ ਜਿਹੀ ਮੈਂ ਮੁੰਨੀ, ਗਲ 'ਚ ਪਾਈ ਚੁੰਨੀ, ਪੈਰੀਂ ਪਾਏ ਬੂਟ, ਕਿੰਨਾ ਸੋਹਣਾ ਸੂਟ।
ਅੱਡੇ ਅੱਡੇ ਵਜਾ ਤੇਰੀ ਪੋਇਮ ਆ।
ਐਡੇ ਐਡੇ ਜਵਾਕਾਂ ਦੀ ਪੋਇਮ ਆ।
ਐਡੇ ਐਡੇ ਜਵਾਕ ਤਾਂ ਗਾਉਂਦੇ ਵੀ ਨਹੀਂ ਹੁੰਦੇ, ਉਹਨਾਂ ਨੂੰ ਤਾਂ ਮੂੰਹ 'ਚ ਹੀ ਨਹੀਂ ਨਿਕਲਦੇ ਕੁਛ।
ਚੱਲ ਸੁਣਾ ਯਾਰ ਤੂੰ।
ਉਹ ਨਿੱਕੀ ਜਿਹੀ ਮੈਂ
ਸੁਣਾ ਦੇ, ਚੱਲ
ਦੋ ਟਾਈਮ ਹੁੰਦਾ
ਨਿੱਕੀ ਜਿਹੀ ਮੈਂ ਮੁੰਨੀ, ਗਲ 'ਚ ਪਾਈ ਚੁੰਨੀ, ਪੈਰੀਂ ਪਾਏ ਬੂਟ, ਕਿੰਨਾ ਸੋਹਣਾ ਸੂਟ, LKG 'ਚ ਪੜ੍ਹ, ਦੂਜੀ 'ਚ ਪੜ੍ਹਦੀ ਹਾਂ, ਸੋਨੂੰ ਬਾਈ ਬਾਈ ਕਰ।
ਸੁਣਾ ਦੇ। ਲੈ ਦੇਖਿਆ, ਹੁਣ ਤੈਨੂੰ ਕੋਈ ਆਉਂਦੀ ਹੈ? ਸੁਣਾ ਫਿਰ।
ਪਾਉਂਦੀ ਰਹਿ ਰਹੀ ਆ ਭੁੱਲ ਦੇ ਹੁਣ ਤੀਜੀ ਚ ਹੋ ਗਿਆ ਸੀ।
ਤੀਜੀ ਚ ਹੋ ਗਿਆ, ਫਿਰ ਕੀ ਆ?
ਮੈਂ ਹਜੇ ਉਹ ਦੂਜ ਉਹ ਕਿੰਨੀ ਸੀ LKG ਦਾ,
ਲੈ ਮੈਂ ਸੁਣਾਵਾਂ।
ਹਾਂ,
LKG ਦਾ ਹਜੇ ਜੱਕਾ ਬਚਾ ਰਹੀ
ਸੁਣਾ ਫਿਰ, ਤੂੰ ਸੁਣਾ ਦੇ।
ਪੀ ਫੈਮਿਲੀ ਵਾਲਾ ਮੇਰਾ ਬੀਬਾ ਪੀ ਫੈਮਿਲੀ, ਪੀ ਫੈਮਿਲੀ ਵਾਲਾ ਹਜੇ
ਮਾੜੀ ਮਾੜੀ ਆ ਤੇ ਚੁੱਪ ਕਰ ਦੇ, ਮੈਨੂੰ ਜਾਵੇ ਤਾਂ
ਚੁੱਪ ਕਰ ਜਾਣ, ਸੁਣਾ ਦੇ।
ਕੜਾਈ ਵਿੱਚ ਮੈਨੂੰ ਕੜਾਈ ਵਿੱਚ ਪਾਇਆ, ਹੱਥ ਵਿੱਚ ਚੱਕ ਤੇ ਥਾਲ ਵਿੱਚ ਪਾਇਆ, ਥਾਲ ਵਿੱਚ ਚੱਕ ਤੇ ਮੂੰਹ 'ਚ ਪਾਇਆ। ਨੀ ਸੱਚ ਨਿੱਕੀ ਜਿਹੀ ਚੂਹੀ ਚੱਕ ਤੇ ਕੜਾਹੀ ਵਿੱਚ ਪਾਇਆ,
ਹੂੰ।
ਬੜਾ ਸੋਹਣਾ ਜਾਵੇ ਚੱਕ ਤੇ ਥਾਲ ਵਿੱਚ ਪਾਤੀ,
ਚੱਲ ਛੱਡ ਯਾਰ, ਭੁੱਲ ਗਿਆ ਹਨਾ। ਚੱਲ ਕੋਈ ਨੀ। ਲਓ ਜੀ, ਤੇ ਤੁਸੀਂ ਸੁਣਿਆ ਸਹਿਜ ਦੀ ਪੋਇਮ ਤੇ ਗੀਤ, ਤੇ ਮਿਲਦੇ ਆ ਫਿਰ ਅੱਗੇ। ਦੁਬਾਰਾ ਬਈ, ਦੁਬਾਰਾ ਬਾਤ ਪਾ ਦੁਬਾਰਾ।
ਦੱਬ ਥੋੜੀ ਬੱਤਰੀ।
ਹਾਂ।
ਦੱਬੀ ਉਹਦੀ ਸਾਹ।
ਹਾਂ।
ਚੱਲ ਮੇਰੀ ਬੱਤਰੀ ਚੱਲ ਵਾਲੀ ਥਾਂ।
ਮੰਜਾ।
ਮੰਜਾ।
ਹਾਂ। ਹੋਰ ਸੁਣਾ।
ਮੈਂ ਗਾਜਰ ਕਹਿਣ ਲੱਗੀ ਸੀ।
ਹੋਰ?
ਸਬਸੇ ਮੁੱਖ ਤਿਉਹਾਰ ਕਿਹੜਾ? ਦੀਵਾਲੀ।
ਠੀਕ ਆ ਬਈ, ਹੋਰ?
ਮੈंने ਇੱਕ ਚੀਜ਼ ਬੋਲੀਆਂ ਸੁਣਾਉਣਾ।
ਚੱਲ ਪਹਿਲਾਂ ਤਾਂ ਸੁਣਾਈਆਂ ਨੀ, ਲਿਪੜੇ ਲਾਉਂ ਤੇਰੇ।
ਆਹੋ, ਹੁਣ ਸੁਣਾਉਂਦੀ।
ਮੈਂ ਗਈ ਸੀ ਮੇਲੇ, ਮੈਂ ਗਈ ਸੀ ਝੁੱਡੂ ਮੰਗਰੇ ਦੇ ਆ ਗਿਆ, ਮੈਂ ਭਾਜਿਆ ਕਿੱਲਾ ਝੁੱਡੂ ਕੋ ਉੱਤੇ ਖਾ ਗਿਆ।
ਸੀ ਮੇਲੇ।
ਫੇਰ ਕੀ ਹੋਇਆ? ਹੋਣਾ ਕੀ ਸੀ, ਆੜਿਆ ਗਿਆ ਗੋਲ ਗੱਪਾ ਉਹਦੇ ਸੰਗ ਆੜੇ।
ਫਿਰ ਸੇ ਗਾਏ, ਮੈਂ ਪਿੱਛੇ
ਆਉਂਦਾ।
ਠੀਕ।
Noor.
ਹੱਸ ਲੋ ਨੀ ਕੁੜੀ, ਖੇਡ ਲੋ ਨੀ ਕੁੜੀ, ਹੱਸ ਲੋ ਨੀ ਕੁੜੀ, ਖੇਡਣਾ ਹੱਸਣਾ ਲੈ ਜਾਊਗਾ ਨੀ ਕੋਈ ਦੂਰ, ਚੜ ਜਾ ਜੱਟ ਲੈ ਜਾਊਗਾ ਨੀ ਕੋਈ ਦੂਰ, ਚੜ ਜਾ ਜੱਟ ਲੈ ਜਾਊਗਾ।
ਬੱਲੇ ਬਈ, ਘੈਂਟ ਆ ਪੂਰਾ।
ਕੰਚ ਦੇ ਗਲਾਸ ਵਿੱਚ, ਕੰਚ ਦੇ
ਮੈਂ ਹੁਣ ਗਾਣਾ ਨਹੀਂ ਗਾਉਂਦਾ, ਸਿੱਧਾ ਨੱਚੂ ਹੀ।
ਠੀਕ ਆ, ਨੱਚ ਕੇ ਦਿਖਾ।
ਕੰਚ ਦੇ ਗਲਾਸ ਵਿੱਚ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਰੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਰੀਆਂ, ਜਾਂਦੇ ਰਹਿਣ ਮਾਪੇ ਨੀ ਪੁੱਤਾਂ ਵਾਂਗੂ ਪਾਣੀਆਂ, ਜਾਂਦੇ ਰਹਿਣ ਮਾਪੇ ਪੁੱਤਾਂ ਵਾਂਗੂ ਪਾਣੀਆਂ। ਹੋਰਾਂ ਪੀਤੀ ਤੁੱਕਾ ਤੁੱਕਾ, ਹੋਰਾਂ ਪੀਤੀ ਤੁੱਕਾ ਤੁੱਕਾ, ਮੇਰੇ ਮਾਈ ਮੇਰੇ ਤੂੰ ਡਰਮ ਕਰ ਉਹ ਨਾਲ ਵਿੱਚ ਟਿੱਕਿਆ ਦਰਮ ਕਰਕੇ, ਉਹ ਨਾਲ ਵਿੱਚ ਟਿੱਕਿਆ ਦਰਮ ਕਰਕੇ। ਹੋਰਾਂ ਪੀਤੀ ਤੁੱਕਾ ਤੁੱਕਾ, ਹੋਰਾਂ ਪੀਤੀ ਤੁੱਕਾ, ਬਹੁਤੀ ਪੀ ਗਿਆ ਤੂੰ ਵੇ, ਹੁਣ ਮੈਂ ਹਾਂ ਵੇ। ਥੋੜੀ ਪੀ ਲਿਆ ਕਰ ਵੇ ਮੁੰਡਿਆ ਕੁੱਤੇ ਦੇ ਮੂੰਹ, ਥੋੜੀ ਪੀ ਲਿਆ ਕਰ ਵੇ ਮੁੰਡਿਆ ਕੁੱਤੇ ਦੇ ਮੂੰਹ।
ਬਸ। ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ ਹਨਾ, ਬੱਚਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਬੋਲੀਆਂ ਵੀ ਸੁਣਾਈਆਂ ਤੇ ਗੀਤ ਵੀ ਸੁਣਾਏ। ਤੇ ਆਪਣਾ ਸਹਿਜ ਥੋੜਾ ਜਿਹਾ ਜ਼ਿਆਦਾ ਸ਼ਰਾਰਤੀ ਆ, ਬਹੁਤ ਵਧੀਆ ਬੱਚਾ ਗਾ ਹਨਾ, ਸਿਆਣਾ ਬੱਚਾ ਗਾ। Noor ਵੀ ਬਹੁਤ ਸਿਆਣੀ ਆ। ਤੇ ਹਾਂਜੀ, ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ। ਵਲੌਗ ਨਾਲ ਬਣੇ ਰਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਨੈਕਸਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you ਸਾਰਿਆਂ ਦਾ।